ਅਸੀਂ ਤੈਨੂੰ ਰੱਬ ਕਹੇ ਤਾ ਉਹਲੇ ਪਣਚ ਹੋਈ ਇਹ ਨਦਾਨੀ ਅਸੀਂ ਤੈਨੂੰ ਰੱਬ ਕਹੇ ਤਾ ਉਹਲੇ ਪਣਚ ਹੋਈ ਇਹ ਨਦਾਨੀ ਫੁੱਲਾਂ ਵਾਂਗੂ ਮਹਿਕਦੀਏ ਸਾਨੂੰ ਸੂਲਾ ਵਾਂਗੂ ਛੁਬਦੀ ਜਵਾਨੀ ਬੀਜੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨਾ ਕੁੱਟ ਜ਼ਹਿਰ ਦੀ ਕਿਉਂ ਡਾਤੇ ਪਾਦੇ ਹੱਥਾਂ ਨੂੰ ਮੈਂ ਵੀ ਤੇਰੇ ਨਾਲ ਵੀ ਕਹਿਣਾ ਯਾਰ ਦੀ ਕੁੱਲੀ ਨੂੰ ਅੰਗ ਯਾਰ ਵੀ ਕੁੱਲੀ ਨੂੰ ਅੰਗ ਯਾਰ ਦੀ ਕੁੱਲੀ ਨੂੰ ਅੰਗ ਅਸੀਂ ਤੈਨੂੰ ਰੱਬ ਕਹਿ ਦਿੱਤਾ ਉਲੇ ਪਾਣੀ ਚ ਹੋਈ ਤਿਲਦਾ ਨਹੀਂ ਅਸੀਂ ਤਾਂ ਰੱਬ ਕਰੇ ਸਿੱਟਾ ਹੋਲੇ ਪੜਚ ਹੋਈ ਇਹ ਨਦਾਨੀ ਫੁੱਲਾਂ ਵਾਂਗੂ ਮਹਿਕਦੀਏ ਸਾਨੂੰ ਸੂਲਾ ਵਗੂ ਚੁੰਮਦੀ ਜਵਾਨੀ ਭੀਜੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕੇ ਅਸੀਂ ਕੀ ਕਰਨ ਕੂਟ ਜ਼ਹਿਰ ਦੀ ਕਿਉਂ ਦاتے ਪਾਦੇ ਹੱਥਾਂ ਨੂੰ ਮੈਦੀ ਤੇਰੇ ਨਾ ਨਵੀ ਪਹਿਲਾ ਯਾਰ ਦੀ ਕੁੱਲੀ ਨੂੰ ਅੱਗ ਯਾਰ ਵੀ ਕੁੱਲੀ ਨੂੰ ਅੱਗ ਯਾਰ ਦੀ ਕੁੱਲੀ ਨੂੰ ਅੱਗ ਅਸੀਂ ਤੈਨੂੰ ਰੱਬ ਕਹਿੰਦੇ ਤਾ ਓਲੇ ਪਣਚ ਹੋਈ ਇਹ ਨਦਾਨੀ ਅਸੀਂ ਤੈਨੂੰ ਰੱਬ ਕਹਿੰਦੇ ਤਾ ਓਲੇ ਪਣਚ ਹੋਈ ਇਹ ਨਦਾਨੀ ਫੁੱਲਾ ਵਾਂਗੂ ਮਹਿਕਦੀਏ ਤਾਨੂੰ ਸੂਲਾ ਵਗੂ ਚੁਭਦੀ ਜਵਾਨੀ ਬੀਝੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨ ਕੁੱਟ ਜ਼ਹਿਰ ਦੀ ਕਿਉਂ ਦਾਤੇ ਪਿਆਰੇ